ਕਿਹ ਹਾਲ ਦੀ ਚੋਇਸ ਦੀ ਗੱਡੀ ਆ ਹੋ ਗਈ ਹੋ ਗਈ ਮੈਂ ਚਿਕਸ ਲੈ ਕੇ ਜਾ ਰਿਹਾ ਹਾਂ ਬ੍ਰਹਮਪੁਰ ਰਾਮਪੁਰੇ ਕਿਕਰ ਬਹੁਤ ਡਾਊਨ ਹੈ ਮੈਂ ਇਧਰ ਆ ਰਿਹਾ ਹਾਂ ਕਾਲਾਨੌਰ ਸਾਈਟੋਂ ਕਿਕਰ ਬਹੁਤ ਡਾਊਨ ਹੈ ਤੇ ਅੱਗੋਂ ਕਾਰ ਆ ਰਹੀ ਬਹੁਤ ਤੇਜ਼ ਹੈ ਤੇ ਮੈਂ ਕਾਰ ਨੂੰ ਬਚਾਉਣ ਦੇ ਚੱਕਰ ਤੇ ਗੱਡੀ ਥੋੜੀ ਜੀ ਠਾਂ ਲਾਉਣ ਲੱਗਾ ਤੇ ਮੇਰੀ ਗੱਡੀ ਕਿਕਰ ਨਾਲ ਖਹਿ ਗਈ ਇੱਕ ਕਿਕਰ ਨਾਲ ਖਹਿ ਕੇ ਗੱਡੀ ਜਿਹੜੀ ਆ ਉਹ ਇਧਰ ਨੂੰ ਘੁੰਮ ਗਈ ਨਹਿਰ ਨਾਲ ਨੂੰ ਤੇ ਗੱਡੀ ਨੇ ਅੱਗੇ ਚੱਲ ਗਈ ਨੁਕਸਾਨ ਸਰ ਚਿਕਸ ਦਾ ਵੀ ਹੋਇਆ ਮੇਰਾ ਤੇ ਗੱਡੀ ਦਾ ਵੀ ਨੁਕਸਾਨ ਹੋ ਗਿਆ ਹਾਂਜੀ ਟੱਟ ਨਹੀਂ ਨਹੀਂ ਸਰ ਉੜੀ ਜੀ ਲੱਤ ਕੇ ਜਿਹੜਾ ਸੀਗਾ ਉਹ ਖੜਾ ਹੋ ਗਿਆ ਕਾਲ ਤਾਰ ਕੇ ਸਾਰੇ ਪਹਿਲਾਂ ਖਲੋਤਾ ਰਿਹਾ ਤੇ ਜਦੋਂ ਉਹ ਵੀਰ ਹੋਣੀ ਦੂਜੇ ਭੱਜ ਗਏ ਤਾਂ ਉਹਨੇ ਗੱਡੀ ਪਜਾ ਲਈ ਜੀ ਗਗਨਦੀਪ ਸਿੰਘ ਮੇਰਾ ਨਾਮ ਹੈ ਕਿ ਮੈਂ ਪੋਲਟਰੀ ਫਾਰਮਰ ਆ ਅਜਨਾਲਾ ਤੋਂ ਹਲਦੀ ਚੋਏ ਦੀ ਚਿਕਸ ਦੀ ਗੱਡੀ ਇੱਕ ਦਿਨ ਦਾ ਬੱਚਾ ਸੀਗਾ ਚੂਹਾ ਸੀਗਾ ਦੇ ਵਿੱਚ ਉਹ ਲੈ ਕੇ ਭਰਾਮਪੁਰ ਦੇ ਰਾਮਪੁਰੇ ਇੱਕ ਫਾਰਮ ਤੇ ਛੱਡਣ ਜਾ ਰਿਹਾ ਸੀਗਾ ਅਗਲੇ ਤਰਫ ਤੋਂ ਗੱਡੀ ਆ ਰਹੀ ਸੀਗੀ ਇਸ ਤਰਫ ਸੇ ਜਾ ਰਹੀ ਸੀਗੀ ਆਪਣੀ ਪਰਤੇ ਜਾ ਰਿਹਾ ਸੀਗਾ ਤੇ ਆ ਕਿਕਰ ਦੇ ਕਰਕੇ ਥੋੜੀ ਜੀ ਬਾਡੀ ਲੱਗਣ ਨਾਲ ਹੀ ਗੱਡੀ ਸਾਰੀ ਇਧਰ ਨੂੰ ਪਲਟ ਗਈ ਹੈ ਵਿੱਚ ਚਲੀ ਗਈ ਹੈ ਨਹਿਰ ਦੇ ਔਰ ਜਿਹਦੇ ਕਰਕੇ ਵਿੱਚ 9-10 ਲੱਖ ਦਾ ਮਾਲ ਸੀਗਾ ਜਿਹਦੇ ਵਿੱਚੋਂ 70% ਦੇ ਕਰੀਬ ਜਿਹੜਾ ਬੱਚਾ ਆ ਉਹ ਮਰ ਗਿਆ ਉਹ ਜਿਹੜਾ ਥੋੜਾ ਬੋਤਾ ਬਚਿਆ ਉਹ ਵੀ ਸਮਝ ਲਓ ਕਿ ਬਚਣਾ ਨਹੀਂ ਹਾਂਜੀ ਔਰ ਇਸ ਬਾਰੇ ਪ੍ਰਸ਼ਾਸਨ ਨੂੰ ਬਹੁਤ ਵਾਰ ਕੰਪਲੇਂਟਾਂ ਕੀਤੀਆਂ ਉਹਨਾਂ ਨੇ ਵੀ ਕਿਹਾ ਕਿ ਅਸੀਂ ਉੱਪਰ ਲਿਖਤੀ ਕੰਪਲੀਟ ਪਾਤੀ ਪਰ ਅਜੇ ਤੱਕ ਪ੍ਰਸ਼ਾਸਨ ਨੇ ਤਾਂ ਕੋਈ ਹੱਲ ਨਹੀਂ ਕੀਤਾ ਇਥੋਂ ਤੱਕ ਕਿ ਇੱਕ 10 ਰੁਪਏ ਦਾ ਕੋਈ ਦਾ ਰਿਫਲੈਕਟਰ ਵੀ ਲਾ ਸਕਦੇ ਇਸ ਕਿ ਘਰੋ ਤੇ ਕਿ ਜਿਹੜਾ ਕੋਈ ਦੂਰੋਂ ਦੇਖ ਕੇ ਦੱਸ ਸਕੇ ਕਿ ਕੋਈ ਹਨਾ ਸੜਕ ਨੂੰ ਡੱਕਣ ਵਾਸਤੇ ਕੋਈ ਕੋਈ ਆਪਣਾ ਰਖਤੇ ਆ ਇਹਨਾਂ ਨਾਲ ਕੋਈ ਰਿਫਲੈਕਟਰ ਲਾਇਆ ਆ ਔਰ ਕਈ ਵਾਰ ਤੇ ਗੰਨੇ ਦੀਆਂ ਟਰਾਲੀਆਂ ਵੀ ਪਲਟੀਆਂ ਨੇ ਗੰਨਾ ਨੁਕਸਾਨ ਹੋਇਆ ਫਾਰਮਰਸ ਦਾ ਵੀ ਤੇ ਪ੍ਰਸ਼ਾਸਨ ਇਹ ਤੇ ਸੁੱਤਾ ਪਿਆ ਆ ਅੱਜ ਵੀ ਉਹਨਾਂ ਨੂੰ ਫੋਨ ਕੀਤਾ ਤੇ ਉੱਪਰ ਤੋਂ ਉੱਪਰ ਦਾ ਨੰਬਰ ਦੇ ਹੀ ਜਾਂਦੇ ਆ ਜਦੋਂ ਕਿ ਕਈ ਵਾਰ ਅੱਗੇ ਵੀ ਸੇਮ ਹੀ ਹਾਲ ਹੋਇਆ ਕੋਈ ਹਲਾਤ ਦਾ ਹੱਲ ਨਹੀਂ ਹੋਇਆ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਇਹ ਵੱਲ ਧਿਆਨ ਦੇਵੇ ਨਵੀਂ ਸੜਕ ਬਣੀ ਆ ਪਰ ਦਰਖਤ ਦਾ ਕਿਸੇ ਨੂੰ ਕੋਈ ਧਿਆਨ ਨਹੀਂ ਕਿ ਜਿੰਨੇ 70% ਸੜਕ ਨੂੰ ਮਲਿਆ ਆ ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਦਾ ਜਲਦੋਂ ਜਲਦ ਹੱਲ ਕਰੇ ਔਰ ਲੋਕਾਂ ਨੂੰ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾਇਆ ਜਾ ਸਕੇ ਮਿਹਰਬਾਨ ਮੇਰਾ ਨਾਮ ਪਰਮਿੰਦਰ ਸਿੰਘ ਆ ਮੈਂ ਬਹੁਪੁਰ ਫਗਾਨਾ ਦਾ ਰਹਿਣ ਵਾਲਾ ਆ ਇਹ ਗੰਨੇ ਦੀ ਟਰਾਲੀਆਂ ਵੀ ਆਉਂਦੀਆਂ ਨੁਕਸਾਨ ਬਹੁਤ ਕਰਦਾ ਹੈ ਤੇ ਇਹ ਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਤੇ ਵਧਾਉਣਾ ਚਾਹੀਦਾ ਹੈ ਵੀਰ ਦਾ ਵੀ ਨੁਕਸਾਨ ਹੋਇਆ ਇਹ ਦੱਸੀ ਆ ਰਿਹਾ ਹਸ ਤਾਰਾ ਹੈ ਤੇ ਅਗੋਂ ਕਿਕਰ ਦਿਖਿਆ ਨਹੀਂ ਨੇੜੀ ਬਹੁਤ ਹੀ ਦਿਖਿਆ ਨਹੀਂ ਇਹ ਨੁਕਸਾਨ ਬਹੁਤ ਕਰਦਾ ਹੈ ਇਹਨੂੰ ਚਾਈਲਡ ਪ੍ਰੋਫੈਸ਼ਨ ਨੂੰ ਚਾਹੀਦਾ ਹੈ ਢੋਆ ਚਾਹੀਦਾ